ਕੌਣ ਕਹਿੰਦਾ ਹੈ ਸਵਰਨੇ ਨਾਲ ਵੱਧਦੀ ਹੈ ਖੂਬਸੂਰਤੀ? ਦਿਲ ਵਿੱਚ ਮੁਹੱਬਤ ਹੋਵੇ ਤਾਂ ਚਿਹਰਾ ਏਦਾਂ ਹੀ ਨਿਖਰ ਆਉਂਦਾ ਹੈ। ਖੂਬਸੂਰਤੀ ਸਜਣ ਨਾਲ ਨਹੀਂ, ਦਿਲ ਵਿੱਚ ਅੱਛਾਈ ਹੋਣ ਨਾਲ ਨਿਖਰਦੀ ਹੈ। ਜ਼ਿੰਦਗੀ ਵਿੱਚ ਕੌਣ ਆਇਆ, ਕੌਣ ਗਿਆ, ਇਹ ਜ਼ਰੂਰੀ ਨਹੀਂ ਹੈ। ਮੁਸ਼ਕਿਲ ਵਕਤ ਵਿੱਚ ਕੌਣ ਨਾਲ ਖੜ੍ਹਾ ਰਿਹਾ, ਇਹ ਸਭ ਤੋਂ ਜ਼ਰੂਰੀ ਹੈ। ਦੋਸਤੋ, ਰਿਸ਼ਤੇ ਵਿੱਚ ਇੱਕ ਦੂਸਰੇ ਦੀ ਭਾਵਨਾਵਾਂ ਦੀ ਅਣਦੇਖੀ ਹੌਲੀ-ਹੌਲੀ ਦੂਰੀ ਨੂੰ ਵਧਾ ਦਿੰਦੀ ਹੈ। ਜਿਸ ਨੂੰ ਮੁਹੱਬਤ ਸਮਝ ਨਹੀਂ ਆਉਂਦੀ, ਉਸ ਨੂੰ ਹਰ ਰਿਸ਼ਤਾ ਅਧੂਰਾ ਹੀ ਲੱਗਦਾ ਹੈ। ਦੋਸਤੋ, ਸ਼ਾਦੀਸ਼ੁਦਾ ਜ਼ਿੰਦਗੀ ਖੁਸ਼ਹਾਲ ਉਦੋਂ ਹੁੰਦੀ ਹੈ ਜਦੋਂ ਆਪਸ ਵਿੱਚ ਗੱਲਬਾਤ, ਸਮਾਂ ਤੇ ਆਪਸੀ ਸਮਝ ਬਣੀ ਰਹੇ। ਜਿੱਥੇ ਸਕੂਨ ਹੁੰਦਾ ਹੈ, ਉੱਥੇ ਪਿਆਰ ਖੂਬਸੂਰਤ ਲੱਗਦਾ ਹੈ। ਜਿੱਥੇ ਸਕੂਨ ਨਹੀਂ, ਉੱਥੇ ਰਿਸ਼ਤਾ ਬੋਝ ਬਣ ਜਾਂਦਾ ਹੈ। ਜੋ ਇਨਸਾਨ ਰਿਸ਼ਤੇ ਨੂੰ ਹਲਕੇ ਵਿੱਚ ਲੈਂਦਾ ਹੈ, ਉਹ ਹਾਲਾਤ ਬਦਲਦੇ ਹੀ ਲੋਕਾਂ ਨੂੰ ਬਦਲ ਦਿੰਦਾ ਹੈ। ਜ਼ਮੀਨ ਨੂੰ ਪਾਣੀ ਤੇ ਔਰਤ ਨੂੰ ਪਿਆਰ, ਸਨਮਾਨ ਵਕਤ ਉੱਪਰ ਨਾ ਮਿਲੇ ਤਾਂ ਦੋਨੋਂ ਬੰਜਰ ਹੋ ਜਾਂਦੀ ਹੈ। ਜ਼ਿੰਦਗੀ ਵਿੱਚ ਅਕਸਰ ਲੋਕ ਆਪਣੇ ਫਾਇਦੇ ਦੇ ਹਿਸਾਬ ਨਾਲ ਨਿਯਮ ਬਦਲ ਲੈਂਦੇ ਹਨ। ਜਿੱਥੇ ਸਿਰਫ ਸਵਾਰਥ ਹੋਵੇ, ਉੱਥੇ ਸੱਚਾ ਪਿਆਰ ਟਿਕ ਨਹੀਂ ਪਾਉਂਦਾ। ਸੰਬੰਧ ਬਣਾਉਣ ਦੇ ਨਾਲ-ਨਾਲ ਸਿਰ ਦਾ ਦਰਦ ਵੀ ਗਾਇਬ ਹੋ ਜਾਂਦਾ ਹੈ। ਇਹ ਇਨਸਾਨ ਨੂੰ ਸਕੂਨ ਦਿੰਦਾ ਹੈ। ਚਾਰ ਪੰਜ ਮਹੀਨੇ ਦੇ ਰਿਲੇਸ਼ਨਸ਼ਿਪ ਟੁੱਟਣ ਉੱਪਰ ਲੋਕ ਮਰਨ ਦੀ ਗੱਲ ਕਰਦੇ ਹਨ। ਸੋਚੋ, ਜਿਸ ਦੀ ਸ਼ਾਦੀ ਟੁੱਟ ਗਈ ਹੋਵੇ, ਉਸ ਦਾ ਕੀ ਹਾਲ ਹੋਵੇਗਾ। ਕੋਈ ਵੀ ਜਗ੍ਹਾ ਹਮੇਸ਼ਾ ਖਾਲੀ ਨਹੀਂ ਰਹਿੰਦੀ ਜਨਾਬ, ਜਿੱਥੇ ਕੋਈ ਨਹੀਂ ਬੈਠਦਾ, ਉੱਥੇ ਧੂਲ ਬੈਠ ਜਾਂਦੀ ਹੈ। ਸੱਚਾ ਜੁੜਾਵ ਸਿਰਫ ਜ਼ਰੂਰਤ ਨਾਲ ਨਹੀਂ, ਭਾਵਨਾਤਮਕ ਸਮਝ ਨਾਲ ਆਉਂਦਾ ਹੈ। ਸਾਈਕੋਲੋਜੀ ਦੇ ਅਨੁਸਾਰ ਲੜਕੀਆਂ ਉਹਨਾਂ ਲੜਕਿਆਂ ਨੂੰ ਕਦੀ ਇੰਪੋਰਟੈਂਸ ਨਹੀਂ ਦਿੰਦੀ ਜੋ ਉਹਨਾਂ ਦੀ ਇੱਜ਼ਤ ਕਰਦੇ ਹਨ, ਬਲਕਿ ਹਮੇਸ਼ਾ ਉਹਨਾਂ ਲੜਕਿਆਂ ਦੇ ਪਿੱਛੇ ਭੱਜਦੀ ਹੈ ਜੋ ਉਹਨਾਂ ਦਾ ਇਸਤੇਮਾਲ ਕਰਦੇ ਹਨ। ਪਿਆਰ ਉਮਰ ਨਹੀਂ ਦੇਖਦਾ, ਜਦੋਂ ਹੁੰਦਾ ਹੈ ਤਾਂ ਇਨਸਾਨ ਨੂੰ ਚੰਗਾ ਬਣਾ ਦਿੰਦਾ ਹੈ। ਪਸੰਦੀਦਾ ਮਰਦ ਭਰਪੂਰ ਪਿਆਰ ਦੇਣ ਵਾਲਾ ਮਿਲੇ ਤਾਂ ਔਰਤਾਂ ਦਾ ਬਦਨ ਵੱਧਦੀ ਉਮਰ ਵਿੱਚ ਵੀ ਜਵਾਨ ਰਹਿੰਦਾ ਹੈ। ਅਗਰ ਮਰਦ ਸਹੀ ਵਕਤ, ਸਹੀ ਜਗ੍ਹਾ, ਸਹੀ ਤਰੀਕੇ ਨਾਲ ਔਰਤ ਦੇ ਅੱਗੇ ਜ਼ੁਬਾਨ ਚਲਾਏ ਤਾਂ ਉਹ ਔਰਤ ਉਸ ਮਰਦ ਨੂੰ ਆਪਣੇ ਤੋਂ ਕਦੀ ਦੂਰ ਨਹੀਂ ਕਰਦੀ, ਨਾ ਹੀ ਉਸ ਨੂੰ ਖੁਦ ਤੋਂ ਅਲੱਗ। ਮੁਹੱਬਤ ਸਿਰਫ ਪਾਸ ਆਉਣ ਨਾਲ ਨਹੀਂ, ਕਦੀ-ਕਦੀ ਕਿਸੇ ਨੂੰ ਦਿਲ ਤੋਂ ਮਹਿਸੂਸ ਕਰਨਾ ਹੀ ਸਭ ਤੋਂ ਵੱਡੀ ਮੁਹੱਬਤ ਬਣ ਜਾਂਦਾ ਹੈ। ਬਿਨਾਂ ਕਿਸੇ ਨੂੰ ਠੇਸ ਪਹੁੰਚਾਏ ਦਿੱਤਾ ਗਿਆ ਪਿਆਰ ਸਭ ਤੋਂ ਪਵਿੱਤਰ ਹੁੰਦਾ ਹੈ। ਜ਼ਿਆਦਾ ਸੋਚਣ ਦੀ ਜ਼ਰੂਰਤ ਨਹੀਂ, ਲੋਕਾਂ ਦੀ ਆਦਤ ਹੁੰਦੀ ਹੈ, ਸਾਹਮਣੇ ਸਲਾਮ, ਪਿੱਛੇ ਬਦਨਾਮ। ਸਾਈਕੋਲੋਜੀ ਦੇ ਅਨੁਸਾਰ ਲਗਾਤਾਰ ਕਿਸੇ ਦੇ ਬਾਰੇ ਵਿੱਚ ਸੁਪਨਾ ਦੇਖਣਾ ਇਹ ਸੰਕੇਤ ਦਿੰਦਾ ਹੈ ਕਿ ਉਹ ਵਾਸਤਵ ਵਿੱਚ ਤੁਹਾਨੂੰ ਯਾਦ ਕਰ ਰਹੇ ਹਨ ਜਾਂ ਤੁਹਾਡੇ ਬਾਰੇ ਵਿੱਚ ਸੋਚ ਰਹੇ ਹਨ। ਅਗਰ ਮਰਦ ਨੂੰ ਉਸਦੀ ਉਮੀਦ ਤੋਂ ਜ਼ਿਆਦਾ ਖੂਬਸੂਰਤ ਪਤਨੀ ਮਿਲ ਜਾਏ ਤਾਂ ਮਰਦ ਦੇ ਅੰਦਰ ਬਰਤਨ ਧੋਣੇ ਦੀ ਖੁਆਇਸ਼ ਖੁਦ ਬੇਖੁਦ ਪੈਦਾ ਹੋ ਜਾਂਦੀ ਹੈ। ਅਗਰ ਤੁਸੀਂ ਵੀਡੀਓ ਨਾਲ ਆਪਣੇ ਆਪ ਨੂੰ ਥੋੜ੍ਹਾ ਜਿਹਾ ਵੀ ਕਨੈਕਟ ਹੋਇਆ ਮਹਿਸੂਸ ਕੀਤਾ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।